ਇਸ ਸਕੂਲ ਦੇ ਜਿਨ੍ਹਾਂ ਵਿਦਿਆਰਥੀਆਂ ਨੂੰ ਤੁਸੀਂ ਜਸ਼ਨ ਮਨਾਉਂਦੇ ਵੇਖ ਰਹੇ ਹੋ, ਇਹ ਹਨ D A V school Ropar ਦੇ। ਬਈ ਖੁਸ਼ ਹੋਵੇ ਵੀ ਕਿਉਂ ਨਾ, ਇਹਨਾਂ ਦੇ ਸਕੂਲ ਦੀ ਵਿਦਿਆਰਥਣ ਸ਼ਰੂਤੀ ਵੋਹਰਾ ਨੇ ਦਸਵੀਂ 'ਚ ਪਹਿਲਾ ਸਥਾਨ ਜੋ ਹਾਸਲ ਕੀਤਾ ਹੈ। ਜੀ ਹਾਂ, ਪੰਜਾਬ ਸਕੂਲ ਸਿੱਖਿਆ ਬੋਰਡ ਦੁਆਰਾ ਐਲਾਨੇ ਗਏ ਦਸਵੀਂ ਦੇ ਨਤੀਜਿਆਂ ਵਿੱਚ ਰੂਪਨਗਰ ਦੀ ਸ਼ਰੂਤੀ ਵੋਹਰਾ ਨੇ ਪੰਜਾਬ 'ਚੋਂ ਪਹਿਲਾ ਸਥਾਨ ਪ੍ਰਾਪਤ ਕੀਤਾ। ਸ਼ਰੂਤੀ ਵੋਹਰਾ ਵੱਲੋਂ ਅਠਾਨਵੇਂ ਦਸ਼ਮਲਵ ਸੱਤ ਸੱਤ ਫੀਸਦੀ ਅੰਕ ਪ੍ਰਾਪਤ ਕੀਤੇ ਗਏ। ਸ਼ਰੂਤੀ ਅਨੁਸਾਰ ਇਹ ਤਾਂ ਹੀ ਸੰਭਵ ਹੋ ਸਕਿਆ ਕਿਉਂਕਿ ਇਸ ਵਿੱਚ ਸਕੂਲ ਦੇ ਅਧਿਆਪਕਾਂ ਅਤੇ ਉਸ ਦੇ ਮਾਤਾ-ਪਿਤਾ ਦਾ ਭਰਪੂਰ ਸਹਿਯੋਗ ਰਿਹਾ ਹੈ।
ਇਸ ਵਕਤ ਮੈਂ ਬਹੁਤ ਖੁਸ਼ੀ ਮਹਿਸੂਸ ਕਰ ਰਹੀ ਹਾਂ ਅਤੇ ਮੈਂ ਅੱਗੇ ਜਾ ਕੇ ਇੰਜੀਨੀਅਰਿੰਗ ਕਰਨਾ ਚਾਹੁੰਦੀ ਹਾਂ ਔਰ ਆਪਣੇ ਦੇਸ਼ ਦੇ ਵਿਕਾਸ ਵਿੱਚ ਯੋਗਦਾਨ ਆਪਣਾ ਦੇਣਾ ਚਾਹੁੰਦੀ ਹਾਂ। ਲੜਕੀਆਂ ਬਾਰੇ ਮੈਂ ਇਹ ਕਹਿਣਾ ਚਾਹੁੰਦੀ ਕਿ ਹਰੇਕ ਲੜਕੀ ਨੂੰ ਪੜ੍ਹਨ ਦਾ ਮੌਕਾ ਮਿਲਣਾ ਚਾਹੀਦਾ ਹੈ ਅਤੇ ਹਰੇਕ ਪੇਰੈਂਟਸ ਨੂੰ ਪੂਰੀ ਮਤਲਬ ਐਫਰਟਸ ਕਰਨੇ ਚਾਹੀਦੇ ਕਿ ਉਹ ਆਪਣੀ ਬੇਟੀ ਨੂੰ ਪੜ੍ਹਾ ਸਕਣ, ਤਾਂ ਹੀ ਦੇਸ਼ ਦਾ ਵਿਕਾਸ ਹੋ ਸਕਦਾ। ਅਗਰ ਇੱਕ ਔਰਤ ਨੂੰ ਪੜ੍ਹਾ ਰਹੇ ਤਾਂ ਉਹ ਅੱਗੇ ਹੋਰ ਵੀ ਜਣਿਆਂ ਨੂੰ ਪੜ੍ਹਾ ਸਕਦੀ। ਆਪਣੀ ਔਰਤ ਇੱਕ ਜਨਰੇਸ਼ਨ ਨੂੰ ਪੜ੍ਹਾਉਂਦੀ ਹੈ। ਅਗਰ ਇੱਕ ਮੁੰਡੇ ਨੂੰ ਪੜ੍ਹਾ ਰਹੇ, ਸਿਰਫ ਉਹ ਇੱਕ ਮੁੰਡਾ ਹੀ ਪੜ੍ਹਦਾ ਹੈ, ਜਦਕਿ ਅਗਰ ਆਪਾਂ ਇੱਕ ਔਰਤ ਨੂੰ ਪੜ੍ਹਾਈਏ ਤਾਂ ਉਹ ਅੱਗੇ ਆਪਣੀ ਜਨਰੇਸ਼ਨ ਨੂੰ ਵੀ ਪੜ੍ਹਾ ਸਕਦੀ ਹੈ। ਸੋ ਮੈਂ ਚਾਹੁੰਦੀ ਕਿ ਔਰਤ ਨੂੰ ਪੜ੍ਹਾਇਆ ਜਾਵੇ ਤਾਂ ਕਿ ਸਾਡਾ ਦੇਸ਼ ਦਾ ਵਿਕਾਸ ਹੋਵੇ ਅਤੇ ਵਿਕਸਿਤ ਹੋਵੇ।
ਸ਼ਰੂਤੀ ਦੇ ਮਾਤਾ ਅਤੇ ਸਕੂਲ ਦੇ ਪ੍ਰਿੰਸੀਪਲ ਨੇ ਸ਼ਰੂਤੀ ਦੀ ਭਰਪੂਰ ਸ਼ਲਾਘਾ ਕੀਤੀ ਅਤੇ ਉਸ ਨੂੰ ਵਧਾਈ ਵੀ ਦਿੱਤੀ।
ਮੇਰੀ ਲੜਕੀ ਨੇ ਟੋਪ ਕੀਤਾ ਹੈ। ਮੈਨੂੰ ਬਹੁਤ ਅੱਛਾ ਲੱਗ ਰਿਹਾ ਹੈ ਕਿ ਸਭ ਨੂੰ ਆਪਣੀ ਕੁੜੀਆਂ ਨੂੰ ਬਹੁਤ ਜ਼ਿਆਦਾ ਪੜ੍ਹਾਉਣਾ ਚਾਹੀਦਾ।
ਜਿਹੜੇ ਇੰਟੈਲੀਜੈਂਟ ਬੱਚੇ ਸੀ, ਜਿਨ੍ਹਾਂ ਦੇ ਸਾਨੂੰ ਐਕਸਪੈਕਟਡ ਸੀ, ਉਹਨਾਂ ਬੱਚਿਆਂ ਵਾਸਤੇ ਅਸੀਂ ਕੋਚਿੰਗ ਦਾ ਸਕੂਲ ਦੇ ਵਿੱਚ ਹੀ ਪ੍ਰਬੰਧ ਕੀਤਾ ਸਪੈਸ਼ਲ ਤੌਰ 'ਤੇ। ਇਹਨਾਂ ਬੱਚਿਆਂ ਦੀ ਤਿਆਰੀ ਵੀ ਅਲੱਗ ਢੰਗ ਨਾਲ ਕਰਾਈ ਤਿੰਨ ਮਹੀਨੇ, ਇਹ ਉਹਦਾ ਨਤੀਜਾ ਹੈ। ਪਰ ਇਸ ਇੰਨੇ ਨਤੀਜੇ ਦੀ ਸਾਨੂੰ ਉਮੀਦ ਵੀ ਨਹੀਂ ਸੀ ਕਿ ਸਾਡੇ ਛੋਟਾ ਜਿਹਾ ਯਤਨ ਹੀ ਇੰਨਾ ਬੜਾ ਸਾਨੂੰ ਰਿਜ਼ਲਟ ਦੇਗਾ। ਪੜ੍ਹਾਈ ਵੱਲ ਵਿਸ਼ੇਸ਼ ਧਿਆਨ ਦੇਣ ਦੀ ਜ਼ਰੂਰਤ ਤਾਂ ਰਹਿੰਦੀ ਹੈ, ਪਰ ਜੇ ਲੜਕੀਆਂ ਨੂੰ ਜ਼ਿਆਦਾ ਵਿਸ਼ੇਸ਼ ਧਿਆਨ ਦੇਈਏ ਤਾਂ ਆਊਟਪੁੱਟ ਸਾਨੂੰ ਉਸ ਤੋਂ ਕਈ ਗੁਣਾ ਮਿਲਦੀ ਹੈ, ਐਨਕਰੇਜਿੰਗ ਹੈ।
ਸ਼ਰੂਤੀ ਵੋਹਰਾ ਦੇ ਇਸ ਨਤੀਜੇ ਨੇ ਇੱਕ ਵਾਰ ਫਿਰ ਸਮਾਜ ਦੇ ਉਹਨਾਂ ਲੋਕਾਂ ਨੂੰ ਸਵਾਲਾਂ ਦੀ ਕਚਹਿਰੀ 'ਚ ਲੈ ਕੇ ਆਂਦਾ ਹੈ ਜਿਹੜੇ ਧੀਆਂ ਨੂੰ ਪਸੰਦ ਨਹੀਂ ਕਰਦੇ। ਸ਼ਰੂਤੀ ਨੇ ਸੱਚਮੁੱਚ ਸਾਬਿਤ ਕਰ ਦਿੱਤਾ ਹੈ ਕਿ ਕੁੜੀਆਂ ਕਿਸੇ ਨਾਲੋਂ ਵੀ ਘੱਟ ਨਹੀਂ ਹਨ। Spokesman ਟੀਵੀ ਦੇ ਲਈ ਰੋਪੜ ਤੋਂ ਸ਼ਮਸ਼ੇਰ ਬੱਗਾ ਦੀ ਰਿਪੋਰਟ।